ਅਮਰ ਰਹੇ ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਆ ਗਿਆ ਬਈ, ਆ ਗਿਆ। ਹਾਥੀ ਵਾਲਾ ਆ ਗਿਆ। ਛਾ ਗਿਆ ਬਈ, ਛਾ ਗਿਆ।
ਹਾਥੀ ਵਾਲਾ ਛਾ ਗਿਆ।
ਜਿੱਤੇਗਾ ਬਈ, ਜਿੱਤੇਗਾ।
ਹਾਥੀ ਵਾਲਾ ਜਿੱਤੇਗਾ।
ਜਿੱਤੇਗਾ ਬਈ, ਜਿੱਤੇਗਾ।
ਹਾਥੀ ਵਾਲਾ ਜਿੱਤੇਗਾ।
ਐਡਵੋਕੇਟ ਬਲਵਿੰਦਰ ਕੌਰ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਐਡਵੋਕੇਟ ਬਲਵਿੰਦਰ ਕੌਰ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
देश की नेता कैसी हो?
ਮਾਇਆਵਤੀ जैसी हो।
देश की नेता कैसी हो?
ਮਾਇਆਵਤੀ जैसी हो।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ।
ਦੂਸਰੀ ਵਾਰ ਲੋਕ ਸਭਾ ਦਾ ਤੁਸੀਂ ਜਿਹੜਾ ਇਲੈਕਸ਼ਨ ਤੁਸੀਂ ਕੈਂਪੇਨ ਚਲਾ ਰਹੇ ਹੋ, ਉਮੀਦਵਾਰ ਹੋ ਤੁਸੀਂ, ਪਿੰਡਾਂ ਜਾ ਰਹੇ ਹੋ, ਕਿਹੋ ਜਿਹਾ ਹੁੰਗਾਰਾ ਤੁਹਾਨੂੰ ਮਿਲ ਰਿਹਾ ਭਾਜੀ?
ਦੇਖੋ, ਅਸਲ ਵਿੱਚ ਦੇਖੋ, ਲੋਕਾਂ ਨੂੰ ਹੁਣ ਸਮਝ ਆ ਰਿਹਾ, ਕਿਉਂਕਿ ਅਸੀਂ ਤਾਂ ਬਹੁਤ ਚਿਰ ਦੇ ਸਮਝਾ ਰਹੇ ਹਾਂ ਵੀ ਜਿਹੜੀ ਇਹ ਵਿਵਸਥਾ ਬਣੀ ਜਾ ਰਹੀ, ਕਿਉਂਕਿ ਆਪਾਂ ਪੰਜਾਬ ਦੇ ਲੋਕਾਂ ਨੇ, ਦੇਸ਼ ਦੇ ਲੋਕਾਂ ਨੇ ਕਾਂਗਰਸ ਨੂੰ ਵੋਟਾਂ ਪਾਈਆਂ, ਕਾਂਗਰਸ ਦੇ ਐਮਪੀ ਲਗਾਤਾਰ, ਈਵਨ ਦੋ ਕੁ ਨੂੰ ਛੱਡ ਕੇ ਆਪਾਂ, ਦੋ ਕੁ ਵਾਰ ਨੂੰ ਛੱਡ ਕੇ ਜ਼ਿਆਦਾਤਰ ਕਾਂਗਰਸ ਦੇ ਐਮਪੀ ਰਹੇ ਆ। ਅਕਾਲੀ ਦਲ ਬੀਜੇਪੀ ਦੀ ਸਰਕਾਰ ਆਈ ਆ। ਤੇ ਲੋਕ ਪੰਜਾਬ ਦੇ ਪਹਿਲਾਂ ਹੀ ਬਦਲ ਲੱਭ ਰਹੇ ਸੀ। ਤੇ ਉਹਨਾਂ ਨੇ 22 ਦੇ ਵਿੱਚ ਦੋਨਾਂ ਪਾਰਟੀਆਂ ਨੂੰ ਰੱਦ ਕਰਕੇ ਆਪ ਨੂੰ ਲਿਆਂਦਾ, ਪਰ ਆਪ ਉਹਨਾਂ ਨੂੰ ਲੱਗਾ ਵੀ ਉਹ ਉਹਨਾਂ ਵਰਗੀ ਹੀ ਪਾਰਟੀ ਜਿਹੜੀ ਸਾਬਤ ਹੋਈ ਆ। ਇਸ ਕਰਕੇ ਜਿਹੜੇ ਲੋਕ ਆ ਬਈ ਇਹ ਜਿਹੜੀ ਵਿਵਸਥਾ ਅਸੀਂ ਕਹਿ ਰਹੇ ਸੀ ਵੀ ਲੁੱਟਣ ਵਾਲੀ ਆ ਸਾਰਿਆਂ ਦੀ, ਸਾਰੇ ਵਰਗਾਂ ਦੀ। ਈਵਨ ਜਿਹੜੇ ਸਥਾਪਿਤ ਕਰ ਰਹੇ ਸੀਗੇ, ਕੁਝ ਲੋਕਾਂ ਛੱਡ ਕੇ ਉਹਨਾਂ ਦੀ ਵੀ ਲੁੱਟ ਹੋ ਰਹੀ। ਇਸ ਕਰਕੇ ਲੋਕ ਬਦਲ ਲੱਭ ਰਹੇ ਆ ਤੇ ਸਾਡੀ ਇਹ ਕੋਸ਼ਿਸ਼ ਆ ਵੀ ਅਸੀਂ ਲੋਕਾਂ ਦੇ ਵਿਸ਼ਵਾਸ ਤੇ ਖਰੇ ਉਤਰੀਏ, ਉਹਨਾਂ ਦੀ ਇਹ ਉਮੀਦ ਪੈਦਾ ਕਰੀਏ ਵੀ ਜਿਹੜਾ ਅਸੀਂ ਜਿਸ ਤਰ੍ਹਾਂ ਦਾ ਤੁਸੀਂ ਪ੍ਰਬੰਧ ਕਰਾਉਣਾ ਚਾਹੁੰਦੇ ਆ ਵੀ ਅਸੀਂ ਉਹ ਪ੍ਰਬੰਧ ਸਥਾਪਿਤ ਕਰ ਸਕਦੇ ਆ।
ਠੀਕ ਹੈ ਜੀ।
ਇਸ ਕਰਕੇ ਪਿਛਲੀ ਵਾਰ ਵੀ ਚਾਹੇ ਸਾਨੂੰ 2 ਲੱਖ ਵੋਟ ਪਈ ਸੀਗੀ, ਪਰ ਉਹ 2 ਲੱਖ ਲੋਕਾਂ ਨੇ ਸਾਨੂੰ ਉਦੋਂ ਬਦਲ ਦੇ ਰੂਪ ਵਿੱਚ ਦੇਖਿਆ ਸੀ, ਕਿਉਂਕਿ ਆਪ ਨੂੰ ਸਿਰਫ 25,000 ਵੋਟ ਪਈ ਸੀ। ਤੇ ਲੋਕੀ ਔਰ ਅਸੀਂ ਉਸ ਉਮੀਦ ਤੇ ਕੰਮ ਵੀ ਕੀਤਾ, 5 ਸਾਲ ਬੈਠੇ ਨਹੀਂ ਹੈਗੇ, ਚਾਹੇ ਅਸੀਂ ਨਹੀਂ ਜਿੱਤੇ ਸੀਗੇ। ਇਸ ਕਰਕੇ ਲੋਕ ਸਾਨੂੰ ਹੁਣ ਜਿਸ ਤਰ੍ਹਾਂ ਆਪ ਨੂੰ ਬਦਲ ਦੇ ਰੂਪ ਵਿੱਚ ਦੇਖਿਆ, ਜਲੰਧਰ ਦੇ ਵਿੱਚ ਸਾਨੂੰ ਉਸ ਬਦਲ ਦੇ ਰੂਪ ਵਿੱਚ ਦੇਖ ਰਹੇ ਆ। ਤੁਸੀਂ ਕੱਲ੍ਹ ਦੇਖੋ, ਕੱਲ੍ਹ ਅਸੀਂ ਰੋਡ ਸ਼ੋਅ ਕੱਢਿਆ ਤੇ ਭਗਵੰਤ ਮਾਨ ਸਾਹਿਬ ਦਾ ਜਿਹੜਾ ਰੋਡ ਸ਼ੋਅ ਦੇਖ ਲਓ, ਇੱਕ ਸੀਐਮ ਜਿਹੜੇ ਸੀਗੇ, ਤੇ ਸਾਡਾ ਦੇਖ ਲਓ, ਘੱਟੋ ਘੱਟ ਦੋ ਗੁਣਾ ਜਿਹੜਾ ਫਰਕ ਹੋਊਗਾ। ਇਸ ਕਰਕੇ ਅੱਜ ਦੇ ਸਮੇਂ ਜਿਹੜੇ ਜਲੰਧਰ ਦੇ ਲੋਕ ਬਦਲ ਲੱਭਦੇ ਆ ਤੇ ਬਦਲ ਦੇ ਰੂਪ ਵਿੱਚ ਸਾਨੂੰ ਦੇਖ ਰਹੇ ਆ, ਤੇ ਇਸ ਕਰਕੇ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ।
ਜਿਹੜੇ ਡੱਡੂ ਛੜੱਪਾ ਮਾਰਨ ਵਾਲੇ ਆਗੂ ਹੈਗੇ ਆ, ਲੋਕਾਂ ਨੂੰ ਵੇਚੀ ਜਾ ਰਹੇ ਹੈਗੇ ਆ ਸਿਰਫ ਆਪਣੀਆਂ ਵੋਟਾਂ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਉਹ ਪਹਿਲਾਂ ਵੀ ਇਸ ਤਰ੍ਹਾਂ ਹੀ ਸੀਗਾ। ਇਸ ਕਰਕੇ ਇਹ ਤਾਂ ਲੋਕ ਆ ਵੀ ਲੋਕ ਜਿਹੜੇ ਵੀ ਲੋਕਾਂ ਨਾਲ ਇਮਾਨਦਾਰ ਹੈ ਨਹੀਂ ਕੋਈ ਵੀ, ਜਿਹੜੇ ਵੀ ਲੋਕ, ਉਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ, ਉਹਨੂੰ ਰੱਦ ਕਰਨਾ ਚਾਹੀਦਾ, ਤਾਂ ਹੀ ਟ੍ਰੈਂਡ ਇਹ ਰੁਕਣਾ। ਜੇ ਆਪਾਂ ਲੋਕਾਂ ਨਾਲ ਇਮਾਨਦਾਰ ਨਹੀਂ ਰਲ ਜਾਂ ਵਿਸ਼ਵਾਸਘਾਤੀ ਕਰਨ ਵਾਲੇ ਬੰਦਿਆਂ ਨੂੰ ਜਿਤਾਵਾਂਗੇ, ਤਾਂ ਫਿਰ ਇੱਕ ਟ੍ਰੈਂਡ ਸੈੱਟ ਹੋ ਜਾਣਾ ਵੀ ਜਿੱਦਾਂ ਮਰਜ਼ੀ ਲੋਕਾਂ ਨਾਲ ਬੇਈਮਾਨੀ ਕਰ ਲਓ, ਫਿਰ ਜਿੱਤੇ ਹੀ ਜਾਣਾ। ਤੇ ਜੇ ਉਹ ਹਾਰਨਗੇ ਤਾਂ ਫਿਰ ਹੀ ਟ੍ਰੈਂਡ ਰੁਕਣਾ ਹੈ।
ਸਰ, ਇੱਕ ਚੀਜ਼ ਹੋਰ, ਜਿੱਤਣ ਤੋਂ ਬਾਅਦ ਜਿਹੜੇ ਫਿਲੌਰ ਦੇ ਵਿੱਚ ਬੱਸ ਅੱਡੇ ਦਾ, ਇੱਕ ਫਾਟਕ ਦਾ ਮੇਨ ਮੁੱਦਾ, ਉਹ ਤੁਸੀਂ ਹੱਲ ਕਰਾਓਗੇ?
ਦੇਖੋ, ਇਦਾਂ ਦਾ ਲੋਕ ਸਭਾ 'ਚ ਕਾਫੀ ਸਮੱਸਿਆਵਾਂ ਹੈਗੀਆਂ, ਬਹੁਤੀਆਂ ਕਈ ਸਾਡੇ ਨੋਟਿਸ ਵਿੱਚ ਵੀ ਹੈ ਨਹੀਂ, ਪਰ ਇਨ ਜਨਰਲ ਦੇਖੋ, ਜੋ ਅਸੀਂ ਕਰ ਸਕਦੇ ਹਾਂ, ਜਦੋਂ ਸਾਡੇ ਕੋਲ ਸੱਤਾ ਵੀ ਹੈ ਨਹੀਂ, ਉਦੋਂ ਵੀ ਲਗਾਤਾਰ ਅਸੀਂ ਵਿਦਿਆਰਥੀਆਂ ਦੀ ਸਿੱਖਿਆ ਤੇ ਕੰਮ ਕੀਤਾ, ਸਿਹਤ ਤੇ ਕੰਮ ਕੀਤਾ, ਨਸ਼ੇ ਦੇ ਖਿਲਾਫ ਕੰਮ ਕੀਤਾ, ਪੁਲਿਸ ਜਿਹੜੇ ਪ੍ਰਸ਼ਾਸਨਿਕ ਸੁਧਾਰਾਂ ਤੇ ਕੰਮ ਕੀਤਾ ਵੀ ਸਾਰੇ ਲੋਕਾਂ ਦੀ ਸੁਣਵਾਈ ਕਰਨ ਵਾਲਾ ਪ੍ਰਬੰਧ ਹੋਵੇ। ਤੇ ਜੇਕਰ ਲੋਕ ਸਾਨੂੰ ਪਾਵਰ ਦਿੰਦੇ ਆ, ਮਤਲਬ ਸਿੱਖਿਆ, ਸਿਹਤ, ਰੁਜ਼ਗਾਰ, ਜੋ ਬਿਹਤਰ ਹੋ ਸਕਦਾ ਲੋਕਾਂ ਦੀ ਜ਼ਿੰਦਗੀ ਵਧੀਆ ਬਣਾਉਣ ਦੇ ਲਈ, ਉਹਦੇ ਤੇ ਅਸੀਂ ਇਮਾਨਦਾਰੀ ਨਾਲ ਕੰਮ ਕਰਾਂਗੇ।
ਕਿਹਨਾਂ ਮੁੱਦਿਆਂ ਤੇ ਇਲੈਕਸ਼ਨ ਲੜ ਰਹੇ ਹੋ?
ਦੇਖੋ, ਲੋਕੇ ਸਾਰੇ ਜਿਹੜੇ ਵੀ ਬੰਦੇ ਦੀ ਜ਼ਿੰਦਗੀ ਨਾਲ ਸੰਬੰਧਿਤ ਆ, ਬੰਦਿਆਂ ਨੂੰ ਕਾਨੂੰਨ ਵਿਵਸਥਾ ਸਹੀ ਚਾਹੀਦੀ, ਬੰਦਿਆਂ ਨੂੰ ਸਿਹਤ ਚੰਗੀ ਚਾਹੀਦੀ, ਕਿਉਂਕਿ ਸਾਰਿਆਂ ਨਿੱਜੀਕਰਨ ਹੋ ਗਿਆ। ਸਰਕਾਰੀ ਹਸਪਤਾਲਾਂ 'ਚ ਕੁਝ ਕਿਸੇ ਵੀ ਚੀਜ਼ ਦਾ ਇਲਾਜ ਹੈ ਨਹੀਂ। ਚਾਹੇ ਸਿੱਖਿਆ ਚੰਗੀ ਚਾਹੀਦੀ, ਲੋਕਾਂ ਦੇ ਲਈ ਰੁਜ਼ਗਾਰ ਦੇ ਮੌਕੇ ਪੈਦਾ ਹੋਣੇ ਚਾਹੀਦੇ, ਮੌਕੇ ਪੈਦਾ ਕਰਨ ਲਈ ਇੰਡਸਟਰੀ ਚੰਗੀ ਚਾਹੀਦੀ ਹੈ, ਟ੍ਰੇਡ ਲਈ ਸਹੀ ਇਨਵਾਇਰਨਮੈਂਟ ਹੋਣਾ ਚਾਹੀਦਾ। ਜੋ ਵੀ ਸਹੀ ਹੋ ਸਕਦਾ ਉਹ ਅਸੀਂ ਕਰਾਂਗੇ।
ਕਾਂਗਰਸ ਕਹਿ ਰਹੀ ਹੈ ਅਸੀਂ ਐਸਸੀ ਮੁੱਖ ਮੰਤਰੀ ਬਣਾਇਆ ਤੇ ਚਰਨਜੀਤ ਚੰਨੀ ਇੱਥੋਂ ਇਲੈਕਸ਼ਨ ਲੜ ਰਹੇ ਆ, ਕੀ ਕਹੋਗੇ?
ਦੇਖੋ, ਐਜ਼ ਏ ਪਾਰਟੀ ਉਹ ਕੋਈ ਇੰਡੀਵਿਜੂਅਲ ਤਾਂ ਹੈ ਨਹੀਂ। ਐਜ਼ ਏ ਪਾਰਟੀ ਉਹ ਪਾਰਟ ਸੀ ਪਿਛਲੀ ਸਰਕਾਰ ਦਾ, ਜਿੰਨੀਆਂ ਵੀ ਸਰਕਾਰਾਂ ਨੇ ਉਹਨਾਂ ਦਾ ਹਿੱਸਾ ਰਿਹਾ ਤੇ ਕੀਤਾ ਕੁਝ ਵੀ ਨਹੀਂ। 17 ਤੋਂ 22 ਸਾਰਾ ਦੇਖ ਲਓ, ਉਹ 'ਚੋਂ ਕੈਬਨਿਟ ਮਿਨਿਸਟਰ ਰਹੇ ਆ ਔਰ ਉਹਨਾਂ ਦੇ ਰਾਜ ਵਿੱਚ ਹੀ ਜਿਹੜੇ ਵਿਦਿਆਰਥੀ ਆ, ਹਜ਼ਾਰਾਂ ਵਿਦਿਆਰਥੀ ਜਿਹੜੇ ਉਹਨਾਂ ਨੂੰ ਡਿਗਰੀਆਂ ਨਹੀਂ ਮਿਲੀਆਂ ਟਾਈਮ ਸਿਰ ਤੇ ਉਹਨਾਂ ਦਾ ਫਿਊਚਰ ਬਰਬਾਦ ਹੋਇਆ। ਫਿਰ ਇਹ ਆ ਵੀ ਮੈਡੀਕਲ ਜਿਹੜੀ ਫੀਸਾਂ ਆ ਉਹ 80-80 ਹਜ਼ਾਰ ਹੋ ਗਈਆਂ ਤੇ ਕਾਂਗਰਸ ਦੇ ਸਮੇਂ ਵਿੱਚ ਜਿਹੜਾ ਸਿੱਖਿਆ ਦਾ ਅਧਿਕਾਰ ਲਿਆਂਦਾ ਵੀ 8ਵੀਂ ਤੱਕ ਫੇਲ ਨਹੀਂ ਹੋਣਾ, ਤੇ ਹਜ਼ਾਰਾਂ ਜਿਹੜੀ ਨਵੀਂ ਸਾਰੀ ਪੀੜ੍ਹੀ ਅਨਪੜ੍ਹ ਹੋ ਗਈ। ਇਸ ਕਰਕੇ ਉਹਨਾਂ ਨੂੰ ਹੀ ਤਾਂ ਸਭ ਤੋਂ ਵੱਧ ਸਮਾਂ ਮਿਲਿਆ ਤੇ ਜੇ ਉਹਨਾਂ ਨੇ ਕੁਝ ਕਰਨਾ ਹੁੰਦਾ ਤੇ ਹੁਣ ਤੱਕ ਉਹ ਕਰ ਦਿੰਦੇ। ਇਸ ਕਰਕੇ ਜਿੰਨੀਆਂ ਵੀ ਸਮੱਸਿਆਵਾਂ ਹੈਗੀਆਂ ਉਹਦੇ ਵਿੱਚ ਮੈਜੋਰਟੀ ਲਈ ਉਹ ਜ਼ਿੰਮੇਵਾਰ ਹੈ।
ਸਰ, ਇੱਕ ਹੋਰ ਜੀ ਆ, ਬੱਸ ਅੱਡੇ ਦਾ ਮੇਨ ਮੁੱਦਾ ਵਾ, ਕਿਉਂਕਿ ਉਹ ਬਾਹਰ ਹੋਣ ਕਰਕੇ ਉੱਥੇ ਲੁੱਟਾਂ ਖੋਹਾਂ ਬਹੁਤ ਹੋ ਰਹੀਆਂ। ਇਸ ਕਰਕੇ ਕਹਿ ਰਹੇ ਹਾਂ ਕਿ ਬੱਸ ਅੱਡੇ ਦਾ ਮੇਨ ਮੁੱਦਾ ਵਾ ਸ਼ਹਿਰ ਦਾ, ਜਿਹੜਾ ਬਹੁਤ ਹੀ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ, ਉਹਦੇ ਬਾਰੇ ਤੁਸੀਂ ਦੱਸੋ।
ਦੇਖੋ, ਜਿਹੜੇ ਲੋਕਾਂ ਨਾਲ ਜਿੰਨੇ ਵੀ ਸੰਬੰਧਿਤ ਮੁੱਦੇ ਆ, ਉਹ ਜਿਹੜੇ ਲੋਕਾਂ ਨੇ ਜਿਹੜੇ ਨੁਮਾਇੰਦੇ ਚੁਣੇ, ਉਹਨਾਂ ਦੀ ਲੋਕਾਂ ਪ੍ਰਤੀ ਸੰਵੇਦਨਸ਼ੀਲਤਾ ਨਾ ਹੋਣ ਕਰਕੇ ਆ। ਜੇਕਰ ਉਹ ਸੰਵੇਦਨਸ਼ੀਲ ਕੋਈ ਜਿਹੜਾ ਲੋਕਾਂ ਨਾਲ ਇਮੋਸ਼ਨਲੀ ਅਟੈਚ ਆ, ਜੇ ਉਹ ਉਸ ਤਰ੍ਹਾਂ ਦਾ ਨੁਮਾਇੰਦਾ ਚੁਣੂਗੇ, ਅਜੇ ਤੱਕ ਉਹ ਨੁਮਾਇੰਦੇ ਚੁਣੇ ਜਿਨ੍ਹਾਂ ਨੂੰ ਇਹ ਸੀ ਵੀ ਸਾਨੂੰ ਪਾਵਰ ਚਾਹੀਦੀ। ਤੇ ਜੇ ਆਪਾਂ ਜਿਸ ਤਰ੍ਹਾਂ ਸਾਡਾ ਟਰੈਕ ਰਿਕਾਰਡ ਰਿਹਾ ਪੱਤਰਕਾਰੀ ਤੌਰ ਤੇ ਵੀ, ਜੇ ਤੁਸੀਂ ਉਸ ਤਰ੍ਹਾਂ ਦਾ ਟੈਸਟਡ ਬੰਦੇ ਚੁਣੋਗੇ ਜਿਹੜੇ ਲੋਕਾਂ ਨਾਲ ਪਿਆਰ ਕਰਦੇ ਆ, ਇਮੋਸ਼ਨਲੀ ਅਟੈਚ ਆ, ਤੇ ਉਹ ਉਹਨਾਂ ਦੀ ਭਾਵਨਾਵਾਂ ਸਮਝ ਕੇ ਜੋ ਚਾਹੁੰਦੇ ਉਦਾਂ ਦਾ ਕਰਦੇ ਨੇ।
ਠੀਕ ਹੈ।